ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਜਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਤੋਂ। ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਝੋਨੇ ਔਰ ਬਾਸਮਤੀ ਦੇ ਖੇਤਾਂ ਦਾ ਅਸੀਂ ਦੌਰਾ ਕਰ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ, ਕਿ ਆਮ ਤੌਰ ਤੇ ਇਹ ਹੁਣ ਗੱਲ ਦੇਖਣ ਚ ਆ ਰਹੀ ਹੈ ਕਿ ਝੋਨੇ ਦੇ ਵਿੱਚ ਮਧਰੇਪਨ ਦੇ ਜਿਹੜੇ ਰੋਗ ਹੈ ਉਹਦਾ ਕਾਫੀ ਬੋਲਬਾਲਾ ਹੋ ਰਿਹਾ, ਔਰ ਅਸੀਂ ਵੱਖ-ਵੱਖ ਬਲਾਕਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਇਹਦਾ ਸਰਵੇ ਕਰ ਰਹੇ ਹਾਂ। ਸਾਡੇ ਨਾਲ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਕਰਨਜੀਤ ਸਿੰਘ ਗਿੱਲ ਨੇ। ਅੱਜ ਅਸੀਂ ਪਿੰਡ ਸੰਗੂ ਧੌਣ ਔਰ ਭੁੱਲਰ ਦੇ ਕਈ ਖੇਤਾਂ ਦਾ ਅਸੀਂ ਦੌਰਾ ਕੀਤਾ। ਤਾਂ ਡਾਕਟਰ ਸਾਹਿਬ, ਜਿਹੜਾ ਇਹ ਝੋਨੇ ਦੇ ਵਿੱਚ ਮਧਰੇਪਨ ਦਾ ਰੋਗ ਹੈ, ਜਿਹਦਾ ਅੱਜ ਕੱਲ੍ਹ ਕਿਸਾਨਾਂ ਦੇ ਵਿੱਚ ਕਾਫੀ ਬੋਲਬਾਲਾ ਹੋ ਰਿਹਾ, ਇਹ ਅਸਲ ਦੇ ਵਿੱਚ ਕੀ ਰੋਗ ਹੈ ਜੀ?
ਡਾਕਟਰ ਸਾਹਿਬ, ਮੈਂ ਕਿਸਾਨ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਪਿਛਲੇ ਸਾਲਾਂ ਦੇ ਦੋ ਹਜ਼ਾਰ ਬਾਈ ਤੋਂ ਥੋੜ੍ਹਾ ਥੋੜ੍ਹਾ ਸ਼ੁਰੂ ਹੋਇਆ, ਕਿਉਂਕਿ ਕੁਝ ਬੂਟੇ ਜਿਹੜੇ ਮਧਰੇ ਰਹਿ ਜਾਂਦੇ ਆ। ਨਿਸ਼ਾਨੀਆਂ ਦੇ ਵਿੱਚ ਜੇਕਰ ਗੱਲ ਕਰਕੇ ਵੀ ਮਧਰੇ ਰਹਿੰਦੇ ਆ, ਤੇ ਇਹ ਇੱਕ ਵਿਸ਼ਾਣੂ ਰੋਗ ਆ ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਵਾਇਰਸ ਕਹਿੰਦੇ ਆ।
ਜੀ।
ਵਾਇਰਸ ਰੋਗ ਆ। ਬੂਟੇ ਜਿਹੜੇ ਤਕਰੀਬਨ ਜਿਹੜੇ ਦੂਜੇ ਵੱਧ ਰਹੇ ਆ ਪੂਰੇ, ਉਹਦੀ ਗਰੋਥ ਹੋ ਰਹੀ ਆ, ਤੇ ਜਿਹੜੇ ਵਿਸ਼ਾਣੂ ਰੋਗ ਨਾਲ ਪ੍ਰਭਾਵਿਤ ਆ ਜਾਂ ਮਧਰੇਪਣ ਦੇ ਰੋਗ ਨਾਲ ਪ੍ਰਭਾਵਿਤ ਆ, ਉਹ ਛੋਟੇ ਰਹਿ ਜਾਂਦੇ ਆ। ਜੇਕਰ ਉਹਨਾਂ ਨੂੰ ਅਸੀਂ ਪੱਟਾਂਗੇ ਤਾਂ ਜਲਦੀ ਪੱਟੇ ਜਾਂਦੇ ਆ, ਕਿਉਂਕਿ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਕਾਲੀਆਂ ਪੈ ਜਾਂਦੀਆਂ ਇਸ ਕਰਕੇ ਜਦੋਂ ਅਸੀਂ ਖੇਤ ਵਿੱਚ ਆਪਣਾ ਕਿਸਾਨ ਭਰਾਵੋ ਮੁਆਇਨਾ ਕਰਾਂਗੇ, ਆਪਣੇ ਖੇਤ ਦਾ ਨਿਰੀਖਣ ਕਰਾਂਗੇ, ਤਾਂ ਸਾਨੂੰ ਦੂਜੇ ਬੂਟਿਆਂ ਨਾਲੋਂ ਜਿਹੜੇ ਅਲੱਗ ਕਿਸਮ ਦੇ ਬੂਟੇ ਜਾਂ ਛੋਟੇ ਕੱਦ ਦੇ ਜਾਂ ਬੌਣੇ ਬੂਟੇ ਲੱਗਦੇ ਆ, ਉਹਨਾਂ ਤੇ ਨਜ਼ਰ ਰੱਖ ਕੇ ਜੇਕਰ ਤੁਹਾਨੂੰ ਨਹੀਂ ਸਮਝ ਆ ਰਹੀ ਤਾਂ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਕੋਲੇ ਜਾਣਾ, ਉਹ ਤੁਹਾਨੂੰ ਟੈਸਟ ਕਰਕੇ ਦੱਸਣਗੇ ਵੀ ਵਾਕਿਆ ਹੀ ਇਹ ਇਹਨੂੰ ਵਿਸ਼ਾਣੂ ਰੋਗ ਆ ਜਾਂ ਵਾਇਰਸ ਰੋਗ ਆ, ਤੇ ਫਿਰ ਅਸੀਂ ਉਸ ਤੋਂ ਬਾਅਦ ਉਹਦੀ ਟਰੀਟਮੈਂਟ ਜਾਂ ਉਹਦਾ ਕੋਈ ਕੰਟਰੋਲ ਕਰਾਂਗੇ।
ਜੀ। ਜੀ। ਇੱਕ ਡਾਕਟਰ ਸਾਹਿਬ, ਜਿਵੇਂ ਆਪਾਂ ਪਿਛਲੇ ਦਿਨੀ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਜਾ ਕੇ ਕਈ ਖੇਤ ਦੇਖੇ ਆ, ਅਜੇ ਤੱਕ ਜਿਹੜਾ ਆਪਣੇ ਏਰੀਆ ਦੇ ਵਿੱਚ ਇਸ ਤਰ੍ਹਾਂ ਦੀ ਬਿਮਾਰੀ ਦਾ ਕੋਈ ਵੀ ਜਿਹੜਾ ਪਲਾਟ ਜਾਂ ਖੇਤ ਨਹੀਂ ਸੀ ਦੇਖਣ ਦੇ ਵਿੱਚ ਆਇਆ, ਪਰੰਤੂ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਬਿਮਾਰੀ ਦਾ ਕੋਈ ਖੇਤ ਆਪਣੇ ਧਿਆਨ ਦੇ ਵਿੱਚ ਆਉਂਦਾ ਜਾਂ ਕਿਸੇ ਖੇਤ ਦੇ ਵਿੱਚ ਇਹ ਬਿਮਾਰੀ ਆਉਂਦੀ ਹੈ, ਤਾਂ ਉਹਦੀ ਰੋਕਥਾਮ ਕਿਸ ਤਰੀਕੇ ਦੇ ਨਾਲ ਕੀਤੀ ਜਾਵੇ?
ਹਾਂਜੀ ਕਿਸਾਨ ਭਰਾਵੋ, ਇੱਕ ਤਾਂ ਹੈਗਾ ਵੀ ਜੇਕਰ ਪਿਛਲੇ ਖੇਤ ਵਿੱਚ ਕਿਤੇ ਤੁਹਾਨੂੰ ਪਿਛਲੇ ਸਾਲ ਦੇ ਵਿੱਚ ਤੁਹਾਨੂੰ ਲੱਗਾ ਸੀਗਾ ਵੀ ਇੱਥੇ ਮਧਰੇਪਣ ਦਾ ਕੁਝ ਸ਼ਿਕਾਰ ਹੈਗੇ ਸੀ ਸਾਡਾ ਝੋਨਾ ਜਾਂ ਬਾਸਮਤੀ, ਤੇ ਇਸ ਸਾਲ ਵੀ ਉੱਥੇ ਆ ਸਕਦਾ, ਪੋਸੀਬਿਲਿਟੀ ਹੈਗੀ ਆ।
ਜੀ।
ਦੂਜਾ ਹੈਗਾ ਵੀ ਕੋਈ ਵੀ ਕਿਸਮ ਕਿਸੇ ਵੀ ਕਿਸਮ ਤੇ ਆ ਸਕਦਾ, ਭਾਵੇਂ ਪੀ ਆਰ ਕਿਸਮਾਂ ਹੈਗੀਆਂ, ਭਾਵੇਂ ਬਾਸਮਤੀ ਦੀਆਂ ਕਿਸਮਾਂ, ਸਾਰੀਆਂ ਤੇ ਹੀ ਆਉਂਦਾ।
ਸਾਡੇ ਅੱਜ ਅਜੇ ਤੱਕ ਸਾਡੇ ਜ਼ਿਲ੍ਹੇ ਦੇ ਵਿੱਚ ਠੀਕ ਹੈਗਾ, ਪਰ ਕਈ ਜਿਵੇਂ ਫਤਿਹਗੜ੍ਹ ਸਾਹਿਬ, ਰੋਪੜ ਆ ਜਾਂ ਉਧਰਲੇ ਪਾਸੇ ਕੁਝ ਖੇਤਾਂ ਦੇ ਵਿੱਚ, ਖੇਤ ਦਾ ਮਤਲਬ ਇਹ ਨਹੀਂ ਕਿ ਵੀ ਸਾਰੇ ਖੇਤ ਵਿੱਚ ਬਹੁਤ ਜ਼ਿਆਦਾ ਆ ਗਿਆ, ਕਿਤੇ ਕਿਤੇ ਕਿਸੇ ਖੇਤ ਵਿੱਚ ਦਸ ਬੂਟੇ ਮਿਲੇ ਆ, ਕਿਸੇ 'ਚ ਪੱਚੀ ਬੂਟੇ ਮਿਲੇ ਆ, ਜਾਂ ਜ਼ਿਲ੍ਹੇ ਦੇ ਵਿੱਚ ਜੇਕਰ ਏਰੀਆ ਵੀ ਹੈਗਾ ਤਾਂ ਅਜੇ ਦੋ ਢਾਈ ਸੌ ਏਕੜ ਤੋਂ ਵੱਧ ਕਿਸੇ ਜ਼ਿਲ੍ਹੇ ਦੇ ਵਿੱਚ ਨਹੀਂ ਮਿਲਿਆ ਹੈਗਾ।
ਜੀ
ਇਸ ਕਰਕੇ ਅਸੀਂ ਮਤਲਬ ਵੀ ਇਹਦੀ ਜੇਕਰ ਕੰਟਰੋਲ ਦੀ ਗੱਲ ਕਰਨੀ ਆ ਤੇ ਕਿਸਾਨ ਭਰਾਵੋ, ਬਹੁਤ ਚੀਜ਼ਾਂ ਜਦੋਂ ਵੀ ਕਿਸਾਨ ਭਰਾ ਵੇਖਦੇ ਆ ਤੇ ਉਹਨਾਂ ਨੂੰ ਨਾ ਪਤਾ ਹੋਣ ਕਰਕੇ ਜਾਂ ਕਿਸੇ ਖੇਤੀ ਮਾਹਰ ਦੀ ਰਾਏ ਤੋਂ ਬਿਨਾਂ ਉਹ ਕੋਈ ਫਟਕੜੀ ਦੀ ਸਪਰੇਅ ਕਰੀ ਜਾਂਦਾ, ਕੋਈ ਜ਼ਿੰਕ ਸਲਫੇਟ ਪਾਈ ਜਾਂਦਾ, ਕੋਈ ਖਲ ਪਾਈ ਜਾਂਦਾ।
ਜੀ
ਬਿਲਕੁਲ ਇਹਦੀ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ।
ਜੀ ਹਾਂਜੀ।
ਇਹਦੇ ਲਈ ਸਭ ਤੋਂ ਵੱਡਾ ਕੰਮ ਆ ਵੀ ਜੇ ਤੁਹਾਨੂੰ ਪੱਕਾ ਪਤਾ ਲੱਗ ਗਿਆ ਵੀ ਮਧਰੇ ਬੂਟੇ ਹੈਗੇ ਆ ਤੇ ਵਿਸ਼ਾਣੂ ਰੋਗ ਆ, ਉਹਨਾਂ ਨੂੰ ਅਸੀਂ ਪੱਟਣਾ ਤੇ ਡੂੰਘੇ ਨੱਪ ਦੇਣਾ, ਇਹ ਗੱਲ ਹੈਗੀ ਆ। ਤੇ ਦੂਜਾ ਹੈਗਾ ਇਹੀ ਇਹਦਾ ਇਲਾਜ। ਵਿਸ਼ਾਣੂ ਦੇ ਕੋਈ ਸਪਰੇਅ ਕੰਮ ਨਹੀਂ ਕਰਦੀ। ਬਸ ਇੱਕ ਇਹ ਜ਼ਰੂਰ ਆ ਵੀ ਇਹਨੂੰ ਇੱਕ ਚਿੱਟੀ ਪਿੱਠ ਵਾਲਾ ਟਿੱਡਾ, ਜਿਹਨੂੰ ਅਸੀਂ ਚਿੱਟਾ ਮੱਛਰ ਵੀ ਕਹਿੰਦੇ ਆ, ਜਿਹੜਾ ਝੋਨੇ ਦੇ ਜਾਂ ਬਾਸਮਤੀ ਦੇ ਮੁੱਢ ਵਾਲੇ ਪਾਸੇ ਪੈਂਦਾ ਤੇ ਇਸ ਤੋਂ ਬਾਅਦ ਉਹਦਾ ਹਮਲਾ ਹੋ ਸਕਦਾ, ਉਹ ਉਹਨੂੰ ਫੈਲਾਉਂਦਾ ਹੈਗਾ ਵੀ ਇੱਕ ਬੂਟੇ ਤੋਂ ਦੂਜੇ ਬੂਟੇ ਤੱਕ ਲੈ ਕੇ ਜਾਂਦਾ ਜਾਂ ਦੂਜੇ ਖੇਤਾਂ ਵਿੱਚ ਲੈ ਕੇ ਜਾਂਦਾ। ਇਸ ਕਰਕੇ ਉਹਦਾ ਕੰਟਰੋਲ ਆ ਜਿਹੜਾ ਇਹ ਕਰਨਾ ਜ਼ਰੂਰੀ ਆ।
ਤੁਸੀਂ ਡਾਕਟਰ ਸਾਹਿਬ ਗੱਲ ਕੀਤੀ ਕਿ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ, ਉਹਦੇ ਕਰਕੇ ਵਿਸ਼ਾਣੂ ਰੋਗ ਕਈ ਖੇਤਾਂ ਦੇ ਵਿੱਚ ਫੈਲ ਸਕਦਾ, ਤੇ ਉਸ ਉਸ ਟਿੱਡੇ ਦੀ ਜੇ ਕਿਸੇ ਖੇਤ ਦੇ ਵਿੱਚ ਕੋਈ ਅਟੈਕ ਦੇਖਣ ਨੂੰ ਮਿਲਦਾ ਉਹਦਾ, ਤਾਂ ਉਹਦੀ ਰੋਕਥਾਮ ਕਿਸ ਤਰੀਕੇ ਦੇ ਨਾਲ ਕੀਤੀ ਜਾਵੇ?
ਇਹ ਬਹੁਤ ਜ਼ਰੂਰੀ ਆ। ਵੈਸੇ ਵੀ ਵੇਖਦੇ ਹਾਂ ਆਪਾਂ ਵੀ ਚਿੱਟੀ ਪਿੱਠ ਵਾਲਾ ਟਿੱਡਾ ਜੇਕਰ ਆਉਂਦਾ ਤੇ ਉਹ ਰਸ ਚੂਸਦਾ, ਸਾਡੀ ਫਸਲ ਆ ਜਿਹੜੀ ਕਮਜ਼ੋਰ ਕਰ ਦਿੰਦਾ ਤੇ ਉਹਦਾ ਝਾੜ ਬਹੁਤ ਘਟਦਾ। ਅਸੀਂ ਉਹਦੀ ਜੇ ਉਹਦੀ ਰੋਕਥਾਮ ਹੈ, ਜਿਵੇਂ ਅਸੀਂ ਸਾਡਾ ਈ ਟੀ ਐਲ ਲੈਵਲ ਜਾਂ ਆਰਥਿਕ ਕਾਰ ਲੈਵਲ ਆ ਵੀ ਜਦੋਂ ਅਸੀਂ ਮੁੱਢ ਵਾਲੇ ਪਾਸੇ ਹਿਲਾਵਾਂਗੇ, ਜੇਕਰ ਪਾਣੀ ਤੇ ਪੰਜ ਟਿੱਡੇ ਦਿਖਦੇ ਆ ਤੇ ਅਸੀਂ ਉਹਦੀ ਸਪਰੇਅ ਕਰਦੇ ਆ।
ਜੀ
ਪਰ ਜੇਕਰ ਸਾਨੂੰ ਲੱਗਦਾ ਵੀ ਸਾਡੇ ਖੇਤ ਵਿੱਚ ਵਿਸ਼ਾਣੂ ਰੋਗ ਆ ਗਿਆ, ਫਿਰ ਅਸੀਂ ਸਪਰੇਅ ਉਹਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਆ। ਜੇਕਰ ਆਰਥਿਕ ਕਾਰ ਲੈਵਲ ਤੋਂ ਘੱਟ ਵੀ ਆ ਪਰ ਟਿੱਡਾ ਆ ਚੁੱਕਾ, ਫਿਰ ਵੀ ਅਸੀਂ ਸਪਰੇਅ ਕਰਾਂਗੇ। ਸਭ ਤੋਂ ਪਹਿਲੇ ਨੰਬਰ ਤੇ ਨਿੰਮ ਵਾਲੀਆਂ ਬਣੀਆਂ ਅਜੈਕਡੀਰੈਕਟਿਨ ਆ, ਜਿਹੜੀ ਕਿ ਅੱਸੀ ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰਾਂਗੇ। ਜੇਕਰ ਉਹਦੇ ਨਾਲ ਸਪਰੇਅ ਕਰਨ ਦੇ ਨਾਲ ਫਾਇਦਾ ਜ਼ਰੂਰ ਹੋਏਗਾ, ਨਹੀਂ ਤਾਂ ਫਿਰ ਅਸੀਂ ਓਸ਼ੀਨ ਦਵਾਈ ਆ ਜਿਹੜੀ ਕਿ ਅੱਸੀ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆ, ਜਾਂ ਦੂਸਰੀ ਆਪਣੇ ਚੈਸ ਦਵਾਈ ਆ ਜਿਹੜੀ ਕਿ ਇੱਕ ਸੌ ਵੀਹ ਮਿਲੀਲੀਟਰ ਦੇ ਹਿਸਾਬ ਨਾਲ ਅਸੀਂ ਪਾਉਣੇ ਆ।
ਜੀ ਜੀ ਵੀਹ ਗ੍ਰਾਮ।
ਸੌ ਲੀਟਰ ਤੋਂ ਪਾਣੀ ਘੱਟ ਨਹੀਂ ਪਾਉਣਾ ਹੈਗਾ। ਤੇ ਸਪਰੇਅ ਆ ਜਿਹੜੀ ਅਸੀਂ ਮੁੱਢਾਂ ਵਾਲੇ ਪਾਸੇ ਕਰਾਂਗੇ, ਕਿਉਂਕਿ ਉਹ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਜਾਂ ਪਲਾਂਟ ਹੌਪਰ ਆ ਮੁੱਢਾਂ ਵਾਲੇ ਪਾਸੇ ਹੁੰਦਾ।
ਜੀ
ਤੇ ਜਿਹੜੀ ਨੋਜ਼ਲ ਆ ਉਹ ਅਸੀਂ ਵਰਤਾਂਗੇ ਗੋਲ ਨੋਜ਼ਲ, ਜਿਹਨੂੰ ਅਸੀਂ ਜਿਹੜੀ ਆ ਜਿਹੜੀ ਕਿ ਜ਼ਿਆਦਾ ਸਪਰੇਅ ਕਰਨ ਦੇ ਲਈ ਉਹਦਾ ਪਾਰਟੀਕਲ ਸਾਈਜ਼ ਘੱਟ ਹੁੰਦਾ ਪਾਣੀ ਦਾ, ਉਹਦਾ ਜਿਹੜਾ ਬਿਲਕੁਲ ਸਾਰੇ ਬੂਟਿਆਂ ਦੇ ਵਿੱਚ ਰਸ ਜਾਂਦਾ ਹੈਗਾ ਬਿਲਕੁਲ ਉਹ ਪਾਣੀ, ਉਸ ਤਰ੍ਹਾਂ ਦੀ ਨੋਜ਼ਲ ਵਰਤਾਂਗੇ।
ਜੀ ਸੋ ਇਹ ਸਨ ਡਾਕਟਰ ਕਰਨਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜਿਹੜੇ ਝੋਨੇ ਦੇ ਵਿੱਚ ਮਧਰੇਪਨ ਦਾ ਜਿਹੜਾ ਰੋਗ ਹੈ ਉਸ ਸੰਬੰਧੀ ਆਪਣੇ ਨਾਲ ਵਿਚਾਰ ਸਾਂਝੇ ਕਰ ਰਹੇ ਸੀ। ਸੋ ਕਿਸੇ ਖੇਤ ਦੇ ਵਿੱਚ ਅਗਰ ਕਿਸੇ ਕਿਸਾਨ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਨੇੜੇ ਦੇ ਸਾਡੇ ਖੇਤੀਬਾੜੀ ਵਿਭਾਗ ਦੇ ਬਲਾਕ ਨੇ, ਉੱਥੇ ਸਾਡੇ ਅਧਿਕਾਰੀ ਕਰਮਚਾਰੀ ਏ, ਉਹਨਾਂ ਨਾਲ ਤਾਲਮੇਲ ਕਰ ਸਕਦੇ ਨੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਗੋਨਿਆਣੇ ਦੇ ਨਾਲ ਰਾਬਤਾ ਕਰ ਸਕਦੇ ਨੇ। ਧੰਨਵਾਦ ਜੀ।